ਸਤਿ ਸ਼੍ਰੀ ਅਕਾਲ ਜੀ। ਇਹ ਸੰਘੇੜਾ ਪਿੰਡ ਆ, ਮਦਾਰਪੁਰ ਸੰਘੇੜਾ, ਧਰਮਕੋਟ ਹਲਕੇ ਦਾ ਜਾਣੀ ਕਿ ਪਿੰਡ ਆ। ਇਹ ਬੰਨੋਂ ਦੂਸਰੇ ਬੰਨੇ ਆ, ਦਰਿਆ ਵਾਲੇ ਬੰਨੇ, ਠੀਕ ਹੈ ਜੀ। ਜਦੋਂ ਵੀ ਇਹ ਰਾਸ਼ਨ ਪਾਣੀ ਲੈ ਜਾਂਦੇ ਆ, ਇਹ ਇਸ ਤਰ੍ਹਾਂ ਹੀ ਬੇੜੀ ਦੇ ਲੈ ਜਾਂਦੇ ਆ ਅਤੇ ਵੀ ਜਾਣੀ ਕਿ ਸੰਪਰਕ ਟੁੱਟ ਚੁੱਕਾ ਵਾ। ਜਿਵੇਂ ਕਹਿ ਲਓ ਵੀ ਉੱਧਰਲੇ ਬੰਨੇ ਰਾਹ ਸੀਗਾ, ਉੱਧਰਲੇ ਬੰਨੇ ਪਾਣੀ ਹੋ ਗਿਆ ਅਤੇ ਇਹ ਬੇੜੀ 'ਤੇ ਲੈ ਜਾਂਦੇ ਆ ਅਤੇ ਬੇੜੀ 'ਤੇ ਰਾਸ਼ਨ ਪਾਣੀ ਲੈ ਜਾਂਦੇ ਆ। ਹਜੇ ਤੱਕ ਇਹ ਜਾਣੀ ਕਿ ਵੀਰ ਹੋਣੀ ਇੱਧਰ ਹੀ ਆ, ਇਹ ਘਰਾਂ ਦੇ ਵਿੱਚ ਹੀ ਆ ਅਤੇ ਕਿ ਕਈਆਂ ਗਲੀਆਂ ਦੇ ਵਿੱਚ ਪਾਣੀ ਵੜ ਚੁੱਕਾ, ਕਈਆਂ ਘਰਾਂ 'ਚ ਪਾਣੀ ਨਹੀਂ ਵੜਿਆ, ਠੀਕ ਹੈ। ਪਾਣੀ ਜਿਵੇਂ ਦੋ ਫੁੱਟ ਜਾਂ ਦੋ ਦੋ ਤੋਂ ਤਿੰਨ ਫੁੱਟ ਚੜੂਗਾ ਅਤੇ ਫਿਰ ਇਹਨਾਂ ਦੇ ਘਰਾਂ ਦੇ ਵਿੱਚ ਪਾਣੀ ਜਾਊਗਾ ਅਤੇ ਫਿਰ ਹੋ ਸਕਦਾ ਵੀ ਇਹਨਾਂ ਬੰਨਾਂ ਦੇ ਉੱਤੇ ਆ ਕੇ ਤੰਬੂ ਲਾ ਲੈਣ ਇਹ, ਠੀਕ ਹੈ ਜੀ। ਇਹ ਮਦਾਰਪੁਰ ਆ ਅਤੇ ਇਹ ਸੰਘੇੜਾ ਪਿੰਡ ਆ ਜਿਹੜਾ ਪਾਣੀ ਦੀ ਲਪੇਟ 'ਚ। ਇੱਦਾਂ ਹੀ ਇੱਕ ਕੌਡੀ ਵਾਲਾ ਪਿੰਡ ਆ, ਉਹ ਇਹ ਤੋਂ ਵੀ ਉੱਪਰਲੇ ਬੰਨੇ ਪਿੰਡ ਆ, ਉਹ ਵੀ ਇੱਧਰਲੇ ਬੰਨੇ ਦਰਿਆ ਵਾਲੀ ਸਾਈਡ 'ਤੇ ਅਤੇ ਇਹ ਵੀ ਦਰਿਆ ਵਾਲੀ ਸਾਈਡ 'ਤੇ ਆ। ਤੁਸੀਂ ਦੇਖ ਸਕਦੇ ਹੋ ਬੇੜੀ 'ਤੇ ਵੀਰ ਹੋਣੀ ਆਏ ਸੀਗੇ ਅਤੇ ਰਾਸ਼ਨ ਪਾਣੀ ਜਿਹੜਾ ਲੈ ਕੇ ਅਤੇ ਇੱਧਰੋਂ ਚਲ ਗਏ ਆ, ਠੀਕ ਹੈ ਜੀ। ਅਤੇ ਇਹ ਪਾਣੀ ਵਾਲੀ ਸਾਈਡ 'ਤੇ ਆ, ਯਾਨੀ ਕਿ ਦਰਿਆ ਇੱਧਰਲੇ ਬੰਨੇ ਚੱਲੀ ਜਾਂਦਾ ਵਾ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਅਤੇ ਆਹ ਵੀਰ ਹੋਣੀ ਜਿਵੇਂ ਲਈ ਜਾਂਦੇ ਸਾਮਾਨ, ਇਸ ਤਰ੍ਹਾਂ ਬੇੜੀ 'ਤੇ ਆ ਲੈ ਜਾਂਦੇ ਆ ਘਰਾਂ ਦੇ ਵਿੱਚ ਅਤੇ ਇਸ ਤਰ੍ਹਾਂ ਹੀ ਆ ਜਾਂਦੇ ਆ। ਪਾਣੀ ਦਾ ਵਹਾਅ ਜਿਹੜਾ ਥੋੜ੍ਹਾ ਜਿਹਾ ਤੇਜ਼ ਹੋ ਚੁੱਕਾ ਵਾ ਅਤੇ ਕੱਲ੍ਹ ਡੇਢ ਫੁੱਟ ਚੜ੍ਹ ਗਿਆ ਸੀ ਪਾਣੀ ਅਤੇ ਅੱਜ ਫੁੱਟ ਹੋਰ ਚੜ੍ਹ ਗਿਆ ਵਾ ਪਾਣੀ, ਠੀਕ ਹੈ ਜੀ। ਹੋ ਸਕਦਾ ਵੀ ਪਾਣੀ ਥੋੜ੍ਹਾ ਜਿਹਾ ਡਾਊਨ ਹੋ ਜੇ, ਹੋ ਸਕਦਾ ਵੀ ਰਾਤੋਂ ਰਾਤ ਪਾਣੀ ਫੁੱਟ ਹੋਰ ਚੜ੍ਹ ਜੇ, ਠੀਕ ਹੈ ਜੀ। ਯਾਨੀ ਕਿ ਇਹ ਸੰਘੇੜਾ ਪਿੰਡ ਆ ਜਿਹੜਾ ਮਦਾਰਪੁਰ ਸੰਘੇੜਾ ਧਰਮਕੋਟ ਦਾ ਹਲਕੇ ਦਾ ਹੀ ਇਹ ਪਿੰਡ ਆ, ਠੀਕ ਆ ਜੀ। ਜਿਵੇਂ ਤੁਹਾਨੂੰ ਦੱਸਿਆ ਵੀ ਇੱਕ ਪਿੰਡ ਹੋਰ ਆ, ਉਹ ਵੀ ਦਰਿਆ ਦੇ ਏਰੀਏ ਦੇ ਵਿੱਚ ਹੀ ਆਉਂਦਾ, ਯਾਨੀ ਕਿ ਦਰਿਆ ਵਾਲੀ ਸਾਈਡ 'ਤੇ ਕੌਡੀ ਵਾਲਾ ਪਿੰਡ ਆ, ਠੀਕ ਆ ਜੀ। ਅਤੇ ਇਹ ਸੰਘੇੜਾ ਪਿੰਡ ਆ, ਇਹ ਮਦਾਰਪੁਰ ਅਤੇ ਇਸ ਤਰ੍ਹਾਂ ਹੀ ਇਹ ਪਿੰਡ ਜਿਹੜਾ ਇਹ ਪਾਣੀ ਦੀ ਲਪੇਟ ਦੇ ਵਿੱਚ ਆਉਂਦਾ ਵਾ। ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਮੈਂ ਵੀ ਇਹ ਪਾਣੀ ਜਿਹੜਾ ਮਤਲਬ ਘਰਾਂ ਦੇ ਵਿੱਚ ਨਹੀਂ ਹਜੇ ਵੜਿਆ। ਕਈਆਂ ਘਰਾਂ ਦੇ ਵਿੱਚ ਜਿਵੇਂ ਨੀਵੀਆਂ ਗਲੀਆਂ, ਉਧਰ ਵਿੱਚ ਘਰਾਂ ਦੇ ਵਿੱਚ ਵੜ ਚੁੱਕਾ ਪਾਣੀ ਆ, ਕਈਆਂ ਘਰਾਂ ਦੇ ਵਿੱਚ ਪਾਣੀ ਨਹੀਂ ਅਜੇ ਵੜਿਆ। ਜੇ ਡੇਢ ਤੋਂ ਦੋ ਫੁੱਟ ਹੋਰ ਪਾਣੀ ਚੜ੍ਹਦਾ ਵਾ ਅਤੇ ਫਿਰ ਇਹ ਘਰਾਂ ਦੇ ਵਿੱਚ ਪਾਣੀ ਵੜ ਜੂਗਾ। ਫਿਰ ਤੁਹਾਨੂੰ ਦੱਸਿਆ ਜਿਵੇਂ ਵੀ ਬੰਨਾਂ 'ਤੇ ਇਹਨਾਂ ਨੂੰ ਲੋਕਾਂ ਨੂੰ ਆਉਣਾ ਪਊਗਾ ਮਜਬੂਰੀ ਤੌਰ 'ਤੇ ਉੱਠ ਕੇ, ਜਦੋਂ ਹੋਰ ਕੋਈ ਹੱਲ ਹੀ ਕੋਈ ਨਹੀਂ ਹੈਗਾ। ਜਿਵੇਂ ਪਸ਼ੂਆਂ ਦਾ ਬਹੁਤ ਔਖਾ ਹੋਇਆ ਪਿਆ ਵਾ ਵੀ ਪੱਠੇ ਡੱਕੇ ਦਾ ਵੀ ਔਖਾ ਵਾ, ਯਾਨੀ ਕਿ ਡੰਗਰ ਫਿਰ ਬਾਹਰਲੇ ਬੰਨੇ ਲਿਆਉਣੇ ਪੈਣਗੇ ਇਹਨਾਂ ਨੂੰ, ਠੀਕ ਹੈ ਜੀ। ਵੀ ਤੁਹਾਨੂੰ ਦੱਸਿਆ ਵੀ ਜਿਵੇਂ ਸਰਕਾਰੀ ਕੋਈ ਸਹਾਇਤਾ ਜਿਵੇਂ ਮਿਲਦੀ ਆ ਫੀਡ ਜਾਂ ਚਾਰ ਕਿੱਲੋ, ਪੰਜ ਕਿੱਲੋ, ਉਸ ਹਿਸਾਬ ਨਾਲ ਜਿਵੇਂ ਬੋਰੀਆਂ ਦੀ ਬੋਰੀਆਂ ਆਉਂਦੀਆਂ ਵਾ ਅਤੇ ਇਹਨਾਂ ਨੂੰ ਦਿੱਤੀਆਂ ਜਾਂਦੀਆਂ ਰਾਸ਼ਨ ਇਹ ਆਉਂਦਾ ਵਾ। ਹੋਰ ਮੈਡੀਕਲ ਸਹੂਲਤਾਂ ਵੀ ਹੌਲੀ ਹੌਲੀ ਆਉਣੀਆਂ ਸ਼ੁਰੂ ਹੋ ਜਾਂਦੀਆਂ ਇਹਨਾਂ ਨੂੰ, ਠੀਕ ਹੈ ਜੀ। ਅਤੇ ਇਹ ਤੁਸੀਂ ਦੇਖ ਸਕਦੇ ਹੋ ਸੰਘੇੜਾ ਪਿੰਡ ਆ ਜਿਹੜਾ ਇਹ ਇਹ ਦਰਿਆ ਦੀ ਲਪੇਟ ਦੇ ਵਿੱਚ ਹੈਗਾ ਵਾ ਆਪਾਂ ਇਹ।